Diwali bumper ਦੋ ਹਜ਼ਾਰ ਪੱਚੀ ਦੇ ਨਤੀਜੇ ਆ ਚੁੱਕੇ ਨੇ। ਗਿਆਰਾਂ ਕਰੋੜ ਦੇ ਇਨਾਮ ਨਿਕਲ ਚੁੱਕਾ ਵਾ, ਇੱਕ ਇੱਕ ਕਰੋੜ ਦੇ ਇਨਾਮ ਨਿਕਲੇ ਨੇ। ਤਾਂ ਲੁਧਿਆਣਾ ਗਾਂਧੀ ਬ੍ਰਦਰ ਦਾ ਇੱਕ ਕਰੋੜ ਦਾ ਜਿਹੜਾ ਡਰਾ ਨਿਕਲਿਆ ਵਾ, ਗੱਲਬਾਤ ਕਰਾਂਗੇ। ਸਰ, ਅੱਜ ਇੱਕ ਹੋਰ ਕਰੋੜਪਤੀ ਬਣਾਇਆ ਵਾ, ਇੱਕ ਹੋਰ ਫੋਟੋ ਐਡ ਹੋ ਗਈ ਤੁਹਾਡੀ ਦੁਕਾਨ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ, ਅ, ਕਿੰਨੇ ਕੁ ਟਿਕਟਾਂ ਜਿਹੜੀਆਂ ਅੱਜ ਵੇਚੀਆਂ ਗਈਆਂ ਸੀ?
ਅੱਜ ਤਾਂ ਅੱਜ ਦੇ ਲਾਸਟ ਦਿਨ ਨਾ ਸਟਾਕ ਘਟਾਉਂਦੇ ਹਾਂ ਅਸੀਂ ਕਿ ਬੱਚਿਆਂ ਨਾ ਰਹਿ ਜਾਣ, ਤੇ ਮੌਕੇ ਤੇ ਜਦੋਂ ਸਟਾਕ ਸਾਡੇ ਕੋਲ ਮੁੱਕ ਗਿਆ, ਅਸੀਂ ਥੋੜ੍ਹੀ ਜਿਹੀ ਟਿਕਟਾਂ ਦਾ ਹੋਰ ਬਿੱਲ ਕਰਾ ਕੇ ਤੇ ਦੁਕਾਨ ਤੇ ਜਦੋਂ ਭੇਜੀ ਸਾਢੇ ਕੁ ਪੰਜ ਵਜੇ, ਸਾਢੇ ਚਾਰ ਵਜੇ, ਤੇ ਬਾਈ ਹੁਣੀ ਕਹਿੰਦੇ ਮੈਂ ਸਾਢੇ ਪੰਜ ਵਜੇ ਆਇਆ ਸੀ। ਤੇ ਲਾਸਟ ਦਿਨ ਜਦੋਂ ਲੋਕ ਕਹਿੰਦੇ ਨਾ ਇਨਾਮ ਨਹੀਂ ਨਿਕਲਦਾ, ਅੱਜ ਲਾਸਟ ਦਿਨ ਸੀਗਾ, ਕੁਝ ਘੰਟੇ ਪਹਿਲਾਂ ਹੀ ਇਹਨਾਂ ਨੇ ਇੱਕ ਕਰੋੜ ਦਾ ਇਨਾਮ ਜਿੱਤਿਆ। ਸਾਢੇ ਪੰਜ ਵਜੇ ਤੇ ਅੱਠ ਵਜੇ ਦਾ ਡਰਾ ਸੀਗਾ, ਮਤਲਬ ਸਾਢੇ ਛੇ, ਸਾਢੇ ਢਾਈ ਘੰਟਿਆਂ ਦੇ ਵਿੱਚ ਇਹਨਾਂ ਦਾ ਬੱਲੇ ਬੱਲੇ ਹੋ ਗਈ, ਪਰਮਾਤਮਾ ਨੇ ਮਿਹਰ ਕਰਤੀ ਇਹਨਾਂ ਤੇ ਢਾਈ ਘੰਟਿਆਂ ਦੇ।
ਲਾਸਟ ਜਿਹੜੇ ਪੱਚੀ ਮਿੰਟ ਸੀਗੇ, ਉਹ ਇਹਨਾਂ ਦੀ ਕਿਸਮਤ ਚਮਕਾ ਗਿਆ।
ਬਿਲਕੁਲ ਜੀ ਬਿਲਕੁਲ। ਆ ਬੱਚੇ ਨੇ ਪਾਈ ਸੀ, ਕਿੰਨਾ ਸਵੀਟ ਆ ਦੇਖੋ, ਆ ਕੇ ਪੰਜ ਟਿਕਟਾਂ ਰਹਿ ਗਈਆਂ, ਪੰਜੇ ਪਾ ਲੀਆਂ। ਇਦਾਂ ਹੀ ਹੋਇਆ ਵੀਰੇ।
ਤੇ ਇੱਕ ਟਿਕਟ ਭਾਵੇਂ
ਦੱਸ ਦਿੰਦੇ ਕਿ ਜਿਹੜੇ ਵਿਨਰ ਨੇ ਇੱਕ ਕਰੋੜ ਜਿਨ੍ਹਾਂ ਦਾ ਡਰਾ ਨਿਕਲਿਆ ਵਾ, ਇਨਾਮ ਨਿਕਲਿਆ, ਉਹ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਖੁਸ਼ੀ ਹੋ ਰਹੀ ਹੈ ਕਿ ਟਿਕਟਾਂ ਦਾ ਜ਼ੋਰ ਲੱਗਾ ਸੀ ਕਿ ਇਨਾਮ ਨਿਕਲੂਗਾ, ਸਾਡਾ ਹੀ ਨਿਕਲੂਗਾ, ਤੇ ਅੱਜ ਖੁਸ਼ੀ ਬਹੁਤ ਹੋ ਰਹੀ ਹੋਣੀ ਕਿ ਤੁਹਾਡਾ ਡਰਾ ਨਿਕਲ ਗਿਆ ਹੈ।
ਇੱਕ ਦੌੜ ਲੱਗੀ ਹੋਈ ਸੀ ਜੀ ਮਨ ਦੇ ਵਿੱਚ ਹੀ। ਸਾਡਾ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ, ਪਰਮਾਤਮਾ ਦਾ ਬਹੁਤ ਮਿਹਰ ਆ ਸਿਰ ਤੇ, ਮੈਂ ਕੰਪੀਟੀਸ਼ਨ ਨਹੀਂ ਮੰਨਦਾ ਕਿਸੇ ਨੂੰ। ਮੇਰੇ ਮਨ 'ਚ ਹੀ ਦੌੜ ਸੀ, ਮੇਰੇ ਦਿਮਾਗ 'ਚ ਹੀ ਦੌੜ ਸੀ ਕਿ ਯਾਰ ਗਾਂਧੀ ਐਤਕੀ ਆਇਆ ਨਾ ਨਾ ਤਾਂ ਬਹੁਤ ਬੇਇੱਜ਼ਤੀ ਹੋ ਜਾਣੀ ਹੈ। ਮੈਂ ਕਿਹਾ ਬਾਬਾ ਜੀ ਇੱਜ਼ਤ ਰੱਖਣੀ ਹੈ, ਹਰ ਵਾਰ ਰੱਖੀ ਹੈ, ਐਤਕੀ ਵੀ ਰੱਖਣੀ ਹੈ। ਤੇ ਇੱਕ ਕਰੋੜ ਦਾ ਇਨਾਮ, ਪਹਿਲਾਂ ਮੈਂ ਜਦੋਂ ਰਿਜ਼ਲਟ ਦੇਖਿਆ ਮੈਨੂੰ ਪਤਾ ਹੀ ਨਹੀਂ ਲੱਗਾ ਮੇਰਾ ਕਰੋੜ ਦਾ ਆਇਆ। ਮੇਰੇ ਡੈਡੀ ਦਾ ਫੋਨ ਆਇਆ, ਕਹਿੰਦੇ ਕਰੋੜ ਦਾ ਵੀ ਆਇਆ ਤੇ ਦਸ ਲੱਖ ਰੁਪਏ ਦਾ ਵੀ ਆਇਆ, ਤੇਰਾ ਲੱਖਪਤੀ ਵੀ ਬਣਾਇਆ ਜੀ।
ਲੱਖਪਤੀ ਵੀ ਨਾਲ ਬਣਾਇਆ,
ਤੇ ਬਹੁਤ ਬਹੁਤ ਖੁਸ਼ ਖੁਸ਼ੀ ਹੈ।
ਛੋਟੇ ਇਨਾਮ ਵੀ ਕਹਿੰਦੇ ਬਹੁਤ ਸਾਰੇ ਨਿਕਲੇ ਨਾਲ ਤੁਹਾਡੇ।
ਛੋਟੇ ਤਾਂ ਅਣਗਿਣਤ ਹੀ ਨਿਕਲੇ ਹੋਣੇ ਆ ਜੀ, ਕਿਉਂਕਿ ਟਿਕਟ ਹੀ ਬਹੁਤ ਵਿਕੀ ਹੈ ਇਸ ਵਾਰ। ਵਨ ਮੈਨ ਆਰਮੀ ਵਾਲਾ ਕੰਮ ਸੀ, ਇਧਰ ਭੀੜਾਂ ਲੱਗੀਆਂ ਹੁੰਦੀਆਂ ਸੀ ਹਰ ਵੇਲੇ। ਚਲੋ ਇਦਾਂ ਹੀ ਪ੍ਰਮਾਤਮਾ ਦੀ ਮਿਹਰ, ਕਿਉਂਕਿ ਨਾਮ ਕੱਢਦੇ ਰਹਿੰਦੇ ਆ ਨਾ, ਲੋਕਾਂ ਨੂੰ ਭਰੋਸਾ। ਸਾਡੇ ਨਾਮ ਤੇ ਫਰਾਡ ਹੋ ਰਿਹਾ ਜਿਹੜਾ ਮਸ਼ਹੂਰ ਹੁੰਦਾ।
ਇੱਕ ਕਰੋੜ ਦੀ ਗੱਲ ਬਹੁਤ ਵੱਡੀ ਅੱਗੇ ਆ ਰਹੀ ਹੈ, ਜਦੋਂ ਵੀ ਦੁਕਾਨ ਤੇ ਆਉਂਦੇ ਆ ਕਸਟਮਰ ਤੁਹਾਡੇ ਨਾਲ ਲੜਦਾ ਆ ਕੇ।
ਇਹ ਇੱਕ ਬੈਡ ਨਿਊਜ਼ ਹੈ ਜੀ, ਕਿਉਂਕਿ ਅਸੀਂ ਤਾਂ ਕੁਛ ਇੱਕ ਰੁਪਏ ਦਾ ਇੱਦਾਂ ਦਾ ਅੱਜ ਤੱਕ ਕੀਤਾ ਨਹੀਂ। ਹੁਣ ਇਹ ਕਰੋੜ ਦੇ ਆਇਆ, ਮੈਂ ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਕਿਹਾ ਵੀਰੇ ਟਿਕਟ ਸਾਂਭ ਲਓ, ਟਿਕਟ ਕਿਸੇ ਨੂੰ ਦਿਖਾਇਓ ਨਾ। ਇਹਨਾਂ ਤੋਂ ਆਹ ਥੋੜ੍ਹੀ ਕਿਹਾ ਕਿ ਇੰਨੇ ਪੈਸੇ ਦੇ ਦਿਓ ਆ ਲੱਲਾ ਬਾਬਾ। ਆਪੇ ਹੀ ਆਇਓ ਨਾ ਵੀਰੇ, ਤੁਹਾਨੂੰ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਮੈਸੇਜ ਤਾਂ ਨਹੀਂ ਆਇਆ ਆਪੇ।
ਬਾਈ ਤੁਹਾਡਾ ਨਾਮ ਨਿਕਲਿਆ ਹੈਗਾ, ਪਹਿਲਾਂ ਤਾਂ ਖੁਸ਼ੀ ਬਹੁਤ ਹੈਗੀ ਆ। ਬਾਹਰੋਂ ਆਏ ਤੁਸੀਂ, ਸ਼ਹਿਰ ਤੋਂ ਬਾਹਰ, ਲੁਧਿਆਣੇ ਬਾਹਰ।
ਹਾਂਜੀ ਹਾਂਜੀ ਵੀਰ ਜੀ, ਮੈਂ ਹੁਸ਼ਿਆਰਪੁਰ ਤੋਂ ਬੇਸਿਕਲੀ ਜੀ, ਤੇ ਅੱਜ ਥੋੜੀ ਜਿਹੀ ਕੋਈ ਫੈਮਿਲੀ ਪ੍ਰੋਬਲਮ ਸੀ, ਮੇਰੇ ਇਨ-ਲਾਜ਼ ਇੱਥੇ ਹੀ ਹੈ ਜੀ, ਤੇ ਅਸੀਂ ਉੱਧਰ ਆਏ ਹੋਏ ਸੀਗੇ ਤੇ ਮਾਰਕੀਟ ਆਣਾ ਸੀ ਛੇ ਪੰਜ ਵਜੇ।
ਦੁਕਾਨ ਤੋਂ ਕਿੰਨੀ ਕੁ ਦੂਰੀ ਤੇ ਇਨਲੋਸ, ਪਹਿਲਾਂ ਦੱਸੋ ਇਸ ਦੁਕਾਨ ਤੋਂ ਕਿੰਨੀ ਕੁ ਦੂਰੀ ਤੇ ਰਹਿੰਦੇ ਆ ਇਨਲੋਸ?
ਕਿੱਦਾਂ ਜੀ? ਇਨ-ਲਾਜ਼ ਰਹਿੰਦੇ ਜੀ ਮੇਰੇ ਹੈਬੋਵਾਲ ਸਾਈਡ ਜੀ।
ਯਾਨੀ ਕਿ ਦੋ ਢਾਈ ਕਿਲੋਮੀਟਰ ਦਾ
ਅਸੀਂ ਇੱਧਰ ਸ਼ਾਪਿੰਗ ਲਈ ਆਉਣਾ ਸੀ ਥੋੜਾ ਜਿਹਾ, ਤੇ ਅਸੀਂ ਇਸ ਰੋਡ ਤੇ ਸੀਗੇ ਤੇ ਡਿਸਕਸ਼ਨ ਹੋਈ ਮੇਰੇ ਮੈਂਬਰਸ ਦੇ ਨਾਲ, ਜਿਹੜੇ ਫੈਮਿਲੀ ਮੈਂਬਰ ਸੀਗੇ, ਤੇ ਉਹ ਮੈਨੂੰ ਕਹਿੰਦੇ, ਮੈਂ ਕਿਹਾ ਯਾਰ, ਉਹ ਕਹਿੰਦੇ ਕਿੱਦਾਂ ਲੋਟਰੀ ਬੰਪਰ ਕਿੱਦਾਂ ਦੇਖਿਆ ਤੁਸੀਂ? ਮੈਂ ਕਿਹਾ ਦੇਖ ਸੁਣਿਆ ਤਾਂ ਬਹੁਤ ਹੈ ਜੀ, ਪਰ ਅਸੀਂ ਟਰਾਇਲ ਨਹੀਂ ਕਦੀ ਲਿਆ, ਕਦੀ ਨਹੀਂ ਜੀ।
ਕਦੀ ਨਹੀਂ ਕੀਤੀ।
ਤੇ ਮੈਂ ਬੇਟਾ ਮੈਨੂੰ ਕਹਿੰਦਾ, ਜਦੋਂ ਬੱਚਿਆਂ ਨੂੰ ਤੁਹਾਨੂੰ ਪਤਾ ਕੋਈ ਚੀਜ਼ ਨਵੀਂ ਸੁਣਦੇ ਆ ਤਾਂ ਉਹਨਾਂ ਨੂੰ ਸ਼ੌਂਕ ਉੱਠਦਾ, ਮੈਨੂੰ ਕਹਿੰਦਾ ਪਾਪਾ ਅਸੀਂ ਪਾਈਏ, ਤੇ ਉਹ ਵੀ ਕਹਿੰਦੇ ਕਹਿੰਦੇ ਟਰਾਈ ਕਰ ਲਓ, ਪਾ ਲਓ, ਤਾਂ ਕੀ ਹੋਇਆ ਜੀ। ਮੈਂ ਕਿਹਾ ਚਲੋ ਠੀਕ ਹੈ ਜੀ। ਤੇ ਆ ਅੰਕਲ ਜੀ ਬੈਠੇ ਹੋਏ ਸੀ ਉੱਥੇ ਮੇਰੇ ਕੋਲ, ਤੇ ਮੈਂ ਇਹਨਾਂ ਕੋਲ ਆਇਆ ਤੇ ਮੈਂ ਕਿਹਾ ਅੰਕਲ ਦਈਓ ਜੀ ਟਿਕਟਸ ਕਿਹੜੀਆਂ ਹੈਗੀਆਂ? ਕਹਿੰਦੇ ਆ ਪੰਜ ਟਿਕਟਾਂ ਜੀ। ਇਹਨੇ ਫੜ ਲਈਆਂ ਜੀ, ਤੇ ਮੈਨੂੰ ਕਹਿੰਦਾ ਪਾਪਾ ਮੈਂ ਪੰਜੇ ਲੈਣੀਆਂ ਜੀ। ਮੈਂ ਕਿਹਾ ਚੱਲ ਲੈ ਲਾ।
ਲਾਸਟ ਲਈ ਪੰਜ ਟਿਕਟਾਂ ਸੀ, ਪੰਜੇ ਪੰਜੇ
ਪੰਜੇ ਲੈ ਲਈਆਂ ਆਪਾਂ, ਲਾਸਟ ਸੀਗੀਆਂ ਜੀ। ਤੇ ਉਸ ਤੋਂ ਬਾਅਦ ਤੇ ਪੰਜੋਂ ਲੈਣ ਤੋਂ ਬਾਅਦ ਆਪਾਂ ਲੈ ਕੇ ਨਾਰਮਲੀ ਚਲੇ ਗਏ, ਕਿਉਂਕਿ ਦੇਖੋ ਜੇ ਪਰਸਨਲ ਐਕਸਪੀਰੀਅੰਸ ਦੱਸਾਂ ਜੀ ਤੇ ਇਦਾਂ ਦੀ ਸੋਚ ਨਹੀਂ ਹੁੰਦੀ ਬੰਦੇ ਦੀ ਕਿ ਸ਼ਾਇਦ ਨਿਕਲ ਆਵੇ ਦੀ। ਪ੍ਰੈਕਟੀਕਲੀ ਗੱਲ ਦੱਸੀ, ਅਸੀਂ ਘਰ ਗਏ, ਹੁਣ ਉਸ ਤੋਂ ਬਾਅਦ ਅਸੀਂ ਘੰਟਾ ਡੇਢ ਆਰਾਮ ਕੀਤਾ ਤੇ ਅਸੀਂ ਹੁਣ ਨਿਕਲੇ ਹੀ ਸੀਗੇ, ਮਤਲਬ ਕਹਿ ਲਓ ਅਸੀਂ ਅੱਠ ਵਜੇ ਦਾ ਟਾਈਮ ਸੀਗਾ ਤਾਂ ਅਸੀਂ ਸਾਢੇ ਅੱਠ ਨਿਕਲੇ ਘਰੋਂ, ਲਾਡੋਵਾਲ ਰੋਡ ਤੇ ਹੱਲੇ ਪਏ ਆ।
ਵਾਪਸੀ ਹੁਸ਼ਿਆਰਪੁਰ ਨੂੰ ਨਿਕਲੇ।
ਤੇ ਹਾਂਜੀ ਵਾਪਸੀ ਹੁਸ਼ਿਆਰਪੁਰ ਲਈ ਜੀ। ਤੇ ਅਸੀਂ ਰਸਤੇ 'ਚ ਨਾ ਵਾਈਫ ਮੇਰੀ ਉਹ ਟਿਕਟ ਸੀ, ਮੈਂ ਕਿਹਾ ਯਾਰ ਦੇਖਿਓ ਲਾਈਵ ਸ਼ੁਰੂ ਹੋ ਗਿਆ, ਸੁਣਿਓ ਕੀ ਕੀ ਇਨਾਮ ਨਿਕਲਦੇ ਪਏ। ਤੇ ਜਦੋਂ ਮਤਲਬ ਪਹਿਲਾਂ ਨੌ ਹਜ਼ਾਰ ਇੱਦਾਂ ਸਮਥਿੰਗ ਨਿਕਲਦੇ ਅਲੱਗ-ਅਲੱਗ ਜੀ, ਉਹ ਚਲੋ ਅਸੀਂ ਨਹੀਂ ਇੱਦਾਂ ਗੌਰ ਕੀਤੇ ਜੀ, ਤੇ ਆਪਾਂ ਕਿਹਾ ਚਲੋ ਆਰਾਮ ਨਾਲ ਦੇਖਾਂਗੇ ਜਾ ਕੇ।
ਹਾਂਜੀ ਹਾਂਜੀ, ਛੋਟੇ ਪ੍ਰਾਈਜ਼
ਉਹ ਨਾਲੇ ਕੋਇਨਸੀਡੈਂਸਲੀ ਕਹਿ ਲਓ ਜਿੱਦਾਂ ਉਹਨਾਂ ਨੇ ਇੱਕ ਕਰੋੜ ਵਾਲਾ ਸ਼ੁਰੂ ਕਰਤਾ, ਇੱਕ ਕਰੋੜ ਵਾਲਾ ਸ਼ੁਰੂ ਕੀਤਾ ਤਾਂ ਉਹ ਸੈਕਿੰਡ ਟਿਕਟ 'ਚ ਜਿਹੜੀ ਸਾਡੇ ਕੋਲ ਟਿਕਟ ਸੀਗੀ ਉਹ ਨਿਕਲ ਆਈ ਜੀ।
ਹਾਂਜੀ, ਉਹਦੇ ਜਣਾ ਦੀ ਬੱਲੇ
ਪੰਜਾਬ ਦਾ ਸਭ ਤੋਂ ਮਹਿੰਗਾ ਛੱਡ ਕੇ ਤੁਸੀਂ ਇੱਥੇ ਆ ਕੇ ਟਿਕਟ ਲੈ ਕੇ ਅੱਜ ਰਿਜ਼ਲਟ ਲੈ ਕੇ ਜਾਣਾ, ਕਰੋੜ ਰੁਪਏ ਲੈ ਕੇ।
ਦੇਖੋ ਜੀ, ਕੋਈ ਸੋਚ ਨਹੀਂ ਸੀ ਇਦਾਂ ਦੀ ਇੱਧਰ ਆਉਣ ਦੀ, ਮਤਲਬ ਈਵਨ ਕਿ ਸਕੂਲਿੰਗ ਲਈ ਗਿਆ ਹੋਇਆ ਸੀ ਅੱਜ, ਤੇ ਇਹਦੀ ਟਾਈਮਿੰਗ ਜਿਹੜੀ ਹੈਗੀ ਟੂ I think so ਢਾਈ ਵਜੇ ਛੁੱਟੀ ਹੁੰਦੀ, ਅਸੀਂ ਅੱਜ ਕਾਲ ਕੀਤੀ, ਮਦਰ ਇਨ ਲਾਅ ਦੇ ਇੱਕ ਪ੍ਰੋਬਲਮ ਇਦਾਂ ਦੀ ਹੋ ਗਈ ਸੀ ਤਾਂ ਸਾਨੂੰ ਅਰਜੈਂਟਲੀ ਆਉਣਾ ਪਿਆ, ਤੇ ਮੈਂ ਸਪੈਸ਼ਲੀ ਫੋਨ ਕੀਤਾ ਕਿ ਨੂੰ ਨਾ ਰਿਲੀਜ਼ ਕਰ ਦਿਓ, ਅਸੀਂ ਲੈ ਕੇ ਜਾਣਾ ਸੀ, ਅਰਜੈਂਟ ਕੰਮ ਹੈਗਾ ਸਾਨੂੰ। ਅਸੀਂ ਖੁਦ ਮੇਰੇ ਹਿਸਾਬ ਨਾਲ ਅਸੀਂ ਸਾਢੇ ਤਿੰਨ ਤਿੰਨ ਵਜੇ ਪਹੁੰਚੇ ਇੱਥੇ ਲੁਧਿਆਣੇ ਜੀ, ਤੇ ਥੋੜਾ ਜਿਹਾ ਕੰਮ ਸੀਗਾ ਮਾਰਕੀਟ ਦੇ, ਇੱਧਰੋਂ ਇੱਧਰ ਆਏ ਤੇ ਫਿਰ ਇੱਧਰੋਂ ਇੱਧਰ ਆ ਗਏ ਜੀ। ਕਿਸਮਤ ਨੇ ਜਿੱਥੇ ਲੈ ਕੇ ਆਉਣਾ ਜੀ।
ਅੱਛਾ, ਹੁਣ ਇਹਨਾਂ ਪੈਸਿਆਂ ਦਾ ਕਰੂੰਗੇ ਕੀ? ਇੱਕ ਕਰੋੜ ਰੁਪਈਆ ਬਹੁਤ ਵੱਡੀ ਅਮਾਉਂਟ ਹੁੰਦੀ।
ਇਹ ਇਹ 'ਚ ਵੱਡੇ ਬੈਠੇ ਆ ਜੀ, ਉਹਨਾਂ ਦੇ ਡਿਸੀਜਨ ਹੈ ਜੀ, ਉਹਨਾਂ ਨਾਲ ਦਿੱਤਾ ਸਭ ਕੁਝ ਸਾਨੂੰ ਜੀ, ਤੇ ਉਹਨਾਂ ਨਾਲ ਹੀ ਅੱਗੇ ਸਭ ਕੁਝ ਚੱਲਣਾ। ਹਾਂਜੀ,
ਬੇਟਾ, ਕੀ ਕਹਿਣਾ ਚਾਹੋਗੇ ਤੁਸੀਂ? ਇਹ ਪੰਜ ਟਿਕਟਾਂ ਜਿਹੜੀਆਂ ਚੱਕੀਆਂ ਸੀਗੀਆਂ, ਉਹ ਪੰਜ ਟਿਕਟਾਂ ਦੇ ਵਿੱਚੋਂ ਤੁਹਾਡਾ ਡਰਾ ਨਿਕਲਿਆ, ਪਹਿਲਾਂ ਕਿੰਨੀ ਖੁਸ਼ੀ ਹੈਗੀ ਤੁਹਾਨੂੰ?
ਬਹੁਤ ਜ਼ਿਆਦਾ।
ਇਹ ਪਹਿਲੀ ਵਾਰੀ ਇਨਾਮ ਨਿਕਲਿਆ? ਕਦੀ ਛੋਟੀ ਚੀਜ਼ ਦਾ ਇਨਾਮ ਕਦੀ ਪਾਇਆ ਕਦੀ ਕੁਛ?
ਨਹੀਂ, ਪਹਿਲੀ ਵਾਰੀ ਨਿਕਲਿਆ।
ਪਹਿਲੀ ਵਾਰੀ ਇਨਾਮ ਨਿਕਲਿਆ।
ਅੱਜ ਵੱਡਾ ਨਾਮ ਪਾਇਆ ਤਾਂ ਵੱਡਾ
ਕਿਹੜੀ ਕਲਾਸ ਚ ਪੜ੍ਹਦੇ ਹੋ?
ਫੋਰਥ।
ਫੋਰਥ ਕਲਾਸ ਚ। ਤਾਂ ਹੁਣ ਕੀ ਕਰੋਗੇ ਇੱਕ ਕਰੋੜ ਦਾ?
ਜੋ ਪਾਪਾ ਕਹੋਗੇ ਉਹ ਕਰੂੰਗਾ।
ਬਾਬਾ ਜੀ ਅੱਗੇ ਅਰਦਾਸ ਕੀਤੀ?
ਹਾਂਜੀ।
ਤਾਂ ਭਾਜੀ ਤੁਹਾਡੇ ਘਰੇ ਆਏ ਸੀਗੇ ਭਾਜੀ ਹੁਣੀ, ਤਾਂ ਟਿਕਟ ਲੈਤੀ ਹੈ, ਇਨਾਮ ਨਿਕਲਿਆ, ਖੁਸ਼ੀ ਕਿੰਨੀ ਕੁ ਪਰਿਵਾਰ ਦੇ?
ਸਮਝ ਲਓ ਆਪਣੇ ਅੱਗੇ ਬਹੁਤ ਖੁਸ਼ੀ ਆ ਬਾਈ, ਇੰਨੀ ਖੁਸ਼ੀ ਮਤਲਬ ਸ਼ਾਮੀ ਸਾਢੇ ਪੰਜ ਵਜੇ ਜੀਜਾ ਜੀ ਪਹੁੰਚੇ, ਕਹਿੰਦੇ ਭੱਲੇ ਨਾਲ ਇੱਥੇ ਜਾਣਾ। ਬਸ ਸਾਢੇ ਪੰਜ ਵਜੇ ਬਾਈ ਅੱਠ ਵਜੇ ਚੱਲ ਗਏ, ਬਸ ਗੱਡੀ 'ਚ ਬਹਿ ਕੇ ਚੱਲ ਗਏ ਅਸੀਂ। ਜੀਜਾ ਕਹਿੰਦੇ ਬਸ ਚੱਲਦੇ ਆ, ਬਾਕੀ ਦੇਖਦੇ ਆ।
ਤੁਹਾਡੇ ਪਰਿਵਾਰ ਦੇ ਕਹਿਣ ਤੇ ਨਾ ਟਿਕਟ ਖਰੀਦੀ ਸੀ ਕਹਿੰਦੇ?
ਮਤਲਬ ਜੀਜੂ ਪਹਿਲੀ ਵਾਰ, ਜੀਜੂ ਨੇ ਪਹਿਲੀ ਵਾਰੀ ਅੱਜ ਪਾਈ ਆ, ਕਦੀ ਨਹੀਂ ਪਾਉਂਦੇ।
ਕਿਹਾ ਕਿਹੜੇ ਸੀ ਟਿਕਟ ਪਾਉਣ ਨੂੰ?
ਇਹ ਮੰਮੀ ਨੇ ਕਿਹਾ ਸੀ, ਕਹਿੰਦੇ ਜਾਓ ਅੱਜ ਬਾਬਾ ਜੀ ਦੇ ਮਿਹਰ ਹੀ ਹੋਣੀ ਆ। ਬਸ ਮੰਮੀ ਨੂੰ ਦੇਖਣ ਹੀ ਆਏ ਸੀ, ਬਾਬਾ ਜੀ ਦੇ ਮਿਹਰ ਮੇਰੇ ਘਰ ਤੇ ਹੋ ਗਈ, ਮੇਰੇ ਜੀਜਾ ਜੀ ਤੇ ਹੋ ਗਈ, ਆਪਣੇ ਭਾਂਜੇ ਤੇ ਹੋ ਗਈ।
ਤਾਂ ਹੀ ਕਹਿੰਦੇ ਆ ਕਿ ਵੱਡਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ।
ਹਾਂ, ਵੱਡੇ ਗੱਲ
ਮੰਮੀ ਨੇ ਕਿਹਾ ਤੇ ਆ ਗਏ ਟਿਕਟ ਪਾਣ, ਤੇ ਦੋ ਢਾਈ ਘੰਟਿਆਂ 'ਚ ਹੀ ਕਰੋੜ ਦੇ ਇਨਾਮ ਆ ਗਿਆ।
ਇਨਾਮ ਦੀ ਰਾ- ਉਹ ਦੱਸੋ ਟਿਕਟ ਨੰਬਰ ਕਿੰਨਾ ਸੀਗਾ ਇੱਕ ਵਾਰੀ ਟਿਕਟ। ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਹਾਂ ਅਸੀਂ, ਟਿਕਟ ਨੰਬਰ ਵੀ ਦਿਖਾਵਾਂਗੇ ਜੋ ਨੰਬਰ ਨਿਕਲਿਆ ਹੈਗਾ ਵਾ ਇੱਕ ਕਰੋੜ ਦਾ। ਤੁਸੀਂ ਮੈਂ ਕਿਹਾ ਇਹੀ ਇਹੀ ਨੰਬਰ ਹੈ ਨਾ?
ਆਹ ਲਓ ਜੀ, ਆਹ ਵਾਲਾ ਨੰਬਰ ਹੈ ਬੀ।
ਇਹੀ ਹੈ ਜੀ, ਇਹੀ ਹੈ।
ਆ ਇੱਕ ਵਾਰ ਤਸਵੀਰ ਦਿਖਾ ਦਿਓ।
ਆ ਬੀ ਸੀਰੀਜ਼ ਦੇ ਵਿੱਚ।
ਇਹ ਤੁਸੀਂ ਤਸਵੀਰ ਦੇਖੋਗੇ B five nine zero eight eight three, ਤਾਂ ਇਹ ਨੰਬਰ ਹੈਗਾ ਵਾ। ਇੱਕ ਵਾਰ ਫਿਰ ਨੰਬਰ ਤੁਹਾਨੂੰ ਦਿਖਾਵਾਂਗੇ। B series ਦੇ ਵਿੱਚ ਜਿਹੜਾ ਵਾ ਨੰਬਰ ਨਿਕਲਿਆ ਵਾ five nine zero eight eight three। ਤਾਂ ਇਹ ਗਾਂਧੀ ਬ੍ਰਦਰ ਲੁਧਿਆਣਾ ਦੀ ਦੁਕਾਨ ਤੋਂ ਇਹ ਡਰਾ ਨਿਕਲਿਆ ਵਾ। ਬਹੁਤ ਮਿਹਨਤ ਲੱਗੀ ਹੋਈ ਸੀਗੀ ਅ, ਦੀਵਾਲੀ ਬੰਪਰ ਨੂੰ ਲੈ ਕੇ, ਤਾਂ ਇਹ ਨਤੀਜੇ ਆ ਚੁੱਕੇ ਨੇ। ਗਿਆਰਾਂ ਕਰੋੜ ਦੀ ਰਾਸ਼ੀ ਨਿਕਲ ਚੁੱਕੀ ਆ। ਇਸ ਦੁਕਾਨ ਨੇ ਇੱਕ ਵਾਰ ਫਿਰ ਕਰੋੜਪਤੀ ਬਣਾਇਆ ਵਾ, ਕਈ ਲੱਖਪਤੀ ਜਿਹੜੇ ਦੁਕਾਨ ਨੇ ਬਣਾਏ ਨੇ। ਤਾਂ ਦੁਕਾਨ ਦੇ ਜੋ ਤਾਂ ਹਰ ਇੱਕ ਦੇ ਵਿੱਚ ਖੁਸ਼ੀ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ। ਚਲੋ ਜੀ।